ਸੋ ਖਬਰਾਂ ਦੀ ਸ਼ੁਰੂਆਤ ਕਰਦੇ ਹਾਂ ਪ੍ਰਵੀਨ ਜੀ। ਅ, ਅਹਿਮ ਖਬਰ ਜੋ ਚੱਲ ਰਹੀ ਹੈ ਇਸ ਪਾਸੇ, ਜਿਸ ਦੇ ਉੱਤੇ ਹਰ ਇੱਕ ਦੀ ਨਜ਼ਰ ਆ, ਭਾਰਤ ਅਤੇ ਪਾਕਿਸਤਾਨ ਦਰਮਿਆਨ ਜਿਹੜਾ ਕਨਫਲਿਕਟ ਆ ਉਹ ਹੋਰ ਜ਼ਿਆਦਾ ਅੱਗੇ ਮੱਗ ਗਿਆ ਆ।
ਜੀ।
ਪਹਿਲਗਾਮ ਦੇ ਵਿੱਚ ਟੂਰਿਸਟ ਦੇ ਉੱਤੇ ਹਮਲੇ ਤੋਂ ਬਾਅਦ 'ਚ, ਜਿਸ ਦੇ ਲਈ ਭਾਰਤ ਪਾਕਿਸਤਾਨ ਨੂੰ ਦੋਸ਼ੀ ਅ, ਮੰਨਦਾ ਆ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਰਿਟੈਲੀਏਸ਼ਨ ਜਿਹੜੀ ਉਹ ਕਰਨੀ ਆ। ਪਾਕਿਸਤਾਨ ਇਨਕਾਰੀ ਸੀ ਇਸ ਗੱਲ ਤੋਂ ਵੀ ਸਾਡਾ ਉਸ ਹਮਲੇ ਦੇ ਵਿੱਚ ਕੋਈ ਲੈਣ ਦੇਣ ਨਹੀਂ ਆ। ਪਰ ਅੱਜ ਭਾਰਤ ਨੇ ਆਪਰੇਸ਼ਨ ਸੰਧੂਰ ਦੇ ਤਹਿਤ ਪਾਕਿਸਤਾਨ ਅਤੇ ਅ, ਪਾਕਿਸਤਾਨ ਅਧੀਨ ਜਿਹੜਾ ਕਸ਼ਮੀਰ ਆ, ਅ, ਉਹਨਾਂ ਦੇ ਨੌ ਇਲਾਕਿਆਂ ਦੇ ਉੱਤੇ, ਨੌ ਟਿਕਾਣਿਆਂ ਦੇ ਉੱਤੇ, ਨੌ ਥਾਵਾਂ ਦੇ ਉੱਤੇ ਜਿਹੜੇ ਉਹ ਹਮਲੇ ਕੀਤੇ ਆ, ਮਿਜ਼ਾਈਲਸ ਜਿਹੜੀਆਂ ਉਹ ਛੱਡੀਆਂ ਗਈਆਂ ਆ।
ਹੂੰ। ਜੀ।
ਅ, ਸੁਣਨ ਦੇ ਵਿੱਚ ਆ ਰਿਹਾ ਆ ਵੀ ਇਹ ਉਹਨਾਂ ਨੇ ਆਪਣੀਆਂ ਜਿਹੜੀਆਂ ਏਅਰ ਸਪੇਸ ਦੇ ਅੰਦਰੋਂ ਲੈਂਡ ਟੂ ਲੈਂਡ ਜਿਹੜੀਆਂ ਮਿਜ਼ਾਈਲਸ ਆ ਉਸ ਦੇ ਜ਼ਰੀਏ ਹਮਲਾ ਕੀਤਾ ਹੈ। ਤੇ ਕਈ ਰਿਪੋਰਟਸ ਇਹ ਵੀ ਦੱਸ ਰਹੀਆਂ ਵੀ ਨੇਵੀ ਦੇ ਜਿਹੜੇ ਸਮੁੰਦਰੀ ਬੇੜੇ ਆ, ਉੱਥੋਂ ਵੀ ਮਿਜ਼ਾਈਲਸ ਜਿਹੜੀਆਂ ਉਹ ਛੱਡੀਆਂ ਗਈਆਂ ਹੈਗੀਆਂ ਆ।
ਹਾਂਜੀ।
ਅ, ਪਾਕਿਸਤਾਨ ਦੀਆਂ ਜਿਹੜੀਆਂ ਅਖਬਾਰਾਂ ਦਾਅਵਾ ਕਰ ਰਹੀਆਂ ਆ ਵੀ ਅੱਧੇ ਦਰਜਨ ਤੋਂ ਵੱਧ ਲੋਕਾਂ ਦੀ ਹੁਣ ਤੱਕ ਇਸ ਹਮਲੇ ਦੇ ਵਿੱਚ ਮੌਤ ਹੋ ਚੁੱਕੀ ਆ।
ਜੀ।
ਪਾਕਿਸਤਾਨ ਵਾਲੇ ਨਾਲ ਦੇ ਨਾਲ ਇਹ ਦਾਅਵਾ ਕਰ ਰਹੇ ਆ ਵੀ ਉਹਨਾਂ ਨੇ ਰਿਟੈਲੀਏਸ਼ਨ ਕੀਤੀ ਆ, ਜਵਾਬੀ ਕਾਰਵਾਈ ਕਰਦੇ ਹੋਏ ਉਹਨਾਂ ਨੇ ਅ, ਇਹ ਉਹ ਦਾਅਵਾ ਕਰਦੇ ਨੇ ਵੀ ਉਹਨਾਂ ਨੇ ਇੱਕ ਹੈੱਡਕੁਆਟਰ ਨੂੰ ਵੀ ਅ, ਜਿਹੜਾ ਉਹ ਉਡਾਇਆ ਆ।
ਹਾਂਜੀ।
ਇਸ ਤੋਂ ਇਲਾਵਾ ਪੰਜ ਤੋਂ ਛੇ ਜਿਹੜੇ ਜਹਾਜ਼ ਨੇ ਅ, ਭਾਰਤ ਦੇ ਅ, ਜਿਹੜੇ ਏਅਰ ਫੋਰਸ ਦੇ, ਉਹਨਾਂ ਨੂੰ ਉਹਨਾਂ ਨੇ ਜਿਹੜਾ ਉਹ ਸੁੱਟ ਲਿਆ ਹੈਗਾ ਆ। ਕੁਝ ਤਸਵੀਰਾਂ, ਕੁਝ ਵੀਡੀਓਜ਼ ਜਿਹੜੀਆਂ ਉਹ ਆਪਣੇ ਪੱਧਰ ਦੇ ਉੱਤੇ ਦਿਖਾ ਰਹੇ ਆ, ਜਿਨ੍ਹਾਂ ਦੀ ਅਜੇ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਹੈਗੀ। ਉਹਨਾਂ ਦਾ ਜਿਹੜਾ ਡਿਫੈਂਸ ਮਿਨਿਸਟਰ ਆ, ਉੱਥੇ ਇੱਕ ਜਿਹੜੇ ਨਿਊਜ਼ ਚੈਨਲ ਦੇ ਨਾਲ ਗੱਲ ਕਰਦੇ ਹੋਏ ਉਹਨਾਂ ਨੇ ਦਾਅਵਾ ਕੀਤਾ ਪੰਜ ਨਹੀਂ ਜੀ, ਛੇ ਜਿਹੜੇ ਆ ਉਹ ਅ, ਜਿਹੜੇ ਉਹ ਅ, ਜਹਾਜ਼ ਇਹਨਾਂ ਨੇ ਸਿੱਟੇ ਆ। ਪਰ ਨਾਲ ਉਹਨੇ ਇਹ ਵੀ ਕਿਹਾ ਵੀ ਬੰਧਕ ਕਿਸੇ ਨੂੰ ਨਹੀਂ ਬਣਾਇਆ ਗਿਆ। ਇਹ ਵੀ ਖਬਰਾਂ ਵਿੱਚ ਇਹ ਪ੍ਰਚਾਰ ਜਿਹੜਾ ਉਹ ਚੱਲਿਆ ਸੀ ਵੀ ਪਾਕਿਸਤਾਨ ਦੇ ਦੁਆਰਾ ਭਾਰਤ ਦੇ ਕਈ ਫੌਜੀਆਂ ਨੂੰ ਬੰਧਕ ਵੀ ਜਿਹੜਾ ਉਹ ਬਣਾ ਲਿਆ ਗਿਆ। ਅ, ਉੱਥੇ ਇਹ ਵੀ ਚਰਚਾਵਾਂ ਜਿਹੜੀਆਂ ਚੱਲੀਆਂ ਵੀ ਭਾਰਤ ਦੇ ਜਿਹੜੇ ਜਹਾਜ਼ ਅ, ਉਹਨਾਂ ਨੇ ਸੁੱਟੇ ਆ, ਉਹਨਾਂ ਦੇ ਪਾਇਲਟ ਦੀ ਮੌਤ ਹੋਈ ਆ। ਭਾਰਤ ਦੇ ਦੁਆਰਾ ਇਸ ਖਬਰ ਦਾ, ਇਸ ਹਵਾਲੇ ਦਾ ਕਿਸੇ ਤਰੀਕੇ ਦੇ ਨਾਲ ਅਜੇ ਪੁਸ਼ਟੀ ਨਹੀਂ ਕੀਤੀ ਗਈ ਹੈਗੀ। ਅ, ਜੰਗ ਜਿਹੜੀ ਪ੍ਰਵੀਨ ਜੀ, ਕਨਫਲਿਕਟ ਜਦੋਂ ਲੱਗਦਾ ਆ ਤੇ ਅ, ਪੰਜਾਬ ਨੂੰ ਹਮੇਸ਼ਾ ਹੀ ਧੜਕੂ ਜਿਹੜਾ ਉਹ ਲੱਗ ਜਾਂਦਾ ਆ ਵੀ ਇਸ ਦੇ ਵਿੱਚ ਇਵੈਂਚੁਅਲੀ ਪਿਸ ਜਿਹੜੇ ਉਹ ਅਸੀਂ ਜਿਹੜੇ ਉਹ ਜਾ ਸਕਦੇ ਆ।
ਜੀ। ਹੂੰ।
ਸੋ ਸਿਚੁਏਸ਼ਨ ਅੱਗੇ ਹੋਰ ਕਿੱਦਾਂ ਦੀ ਬਣੇਗੀ, ਇਹ ਅਜੇ ਦੇਖਣ ਵਾਲੀ ਗੱਲ ਆ। ਬਹਾਵਲਪੁਰ, ਕੋਟਲੀ, ਮੁਜ਼ੱਫਰਾਬਾਦ, ਮੁਰੀਦਕੇ, ਹੋਰ ਅ, ਜਿਹੜੇ ਇਲਾਕਿਆਂ ਦੇ ਉੱਤੇ, ਸਿਆਲਕੋਟ ਦਾ ਵੀ ਜਿਹੜਾ ਉਹ ਨਾਮ ਆ ਰਿਹਾ ਆ, ਜਿੱਥੇ ਕਹਿੰਦੇ ਆ ਵੀ ਹੁਣ ਤੱਕ ਅ, ਜਿਹੜੇ ਹਮਲੇ ਆ ਉਹ ਹੋ ਚੁੱਕੇ ਆ। ਭਾਰਤ ਨੇ ਨੌ ਟਿਕਾਣਿਆਂ ਦੇ ਉੱਤੇ, ਨੌ ਥਾਵਾਂ ਦੇ ਉੱਤੇ, ਜਿਨ੍ਹਾਂ ਨੂੰ ਭਾਰਤ ਕਹਿੰਦਾ ਵੀ ਇਹ ਅੱਤਵਾਦੀ ਗਤੀਵਿਧੀਆਂ ਦੇ ਕੇਂਦਰ ਸੀਗੇ, ਅ, ਉੱਥੇ ਜਿਹੜੇ ਉਹਨਾਂ ਨੇ ਹਮਲੇ ਕੀਤੇ ਆ।
ਹਮ।
ਪਰ ਪਾਕਿਸਤਾਨ ਵਾਲੇ ਕਹਿ ਰਹੇ ਆ ਵੀ ਇਹਨਾਂ ਨੇ ਸਿਵਿਲੀਅਨ ਥਾਵਾਂ ਦੇ ਉੱਤੇ ਹਮਲੇ ਕਰਕੇ, ਮਸਜਿਦਾਂ ਦੇ ਉੱਤੇ ਹਮਲੇ ਕਰਕੇ ਜਿਹੜਾ ਇਹ ਨੁਕਸਾਨ ਜਿਹੜਾ ਉਹ ਪਹੁੰਚਾਇਆ, ਤੇ ਕਹਿੰਦੇ ਵੀ ਹੁਣ ਜੇ ਅਸੀਂ ਜਵਾਬੀ ਕਾਰਵਾਈ ਕਰਦੇ ਹਾਂ ਤਾਂ ਫਿਰ ਭਾਰਤ ਹੁਣ ਰੌਲਾ ਨਾ ਪਾਵੇ।
ਹੂੰ।
ਆਂਢੀ ਗੁਆਂਢੀ ਆਪਸ ਦੇ ਵਿੱਚ ਲੜ ਪਏ ਨੇ ਇੱਕ ਵਾਰੀ ਫੇਰ।
ਹਾਂਜੀ ਬਿਲਕੁਲ, ਜਿਵੇਂ ਤੁਸੀਂ ਪੰਜਾਬ ਦੇ ਪਰਸਪੈਕਟਿਵ ਤੋਂ ਗੱਲ ਨੂੰ ਛੋਹਿਆ ਤਾਂ ਬਿਲਕੁਲ ਸਾਰਿਆਂ ਨੂੰ ਧੁੜਕ ਉਹੀ ਹੈ, ਕਿਉਂਕਿ ਪੰਜਾਬ ਦਾ ਬਹੁਤ ਵੱਡਾ ਵਸੋਂ ਦਾ ਇਲਾਕਾ ਜਾਂ ਸਾਡੀ ਜਿਹੜੀ ਸਰਹੱਦ ਆ ਪਾਕਿਸਤਾਨ ਦੇ ਨਾਲ ਲੰਮੀ ਲੱਗਦੀ ਆ, ਤੇ ਵਸੋਂ ਦੇ ਮਾਮਲੇ ਦੇ ਵਿੱਚ ਜਾਂ ਕਹਿ ਲਈਏ ਕਿ ਸੋਰਸਸ ਦੇ ਮਾਮਲੇ ਦੇ ਵਿੱਚ ਫਿਰ ਹਮੇਸ਼ਾ ਸਾਨੂੰ ਇਹ ਡਰ ਰਹਿੰਦਾ ਕਿ ਕਿਸੇ ਤਰ੍ਹਾਂ ਦੀ ਲੁੱਟ ਨਾ ਹੋ ਜਾਵੇ, ਜਿਹੜਾ ਮਨੁੱਖੀ ਘਾਣ ਆ ਉਹ ਨਾ ਹੋ ਜਾਵੇ। ਆਪਾਂ ਸ਼ੁਰੂ ਤੋਂ ਹੀ ਭਾਰਤ ਪਾਕਿਸਤਾਨ ਤੱਕ ਹੀ ਦੁਨੀਆ ਦੇ ਕਿਸੇ ਹਿੱਸੇ ਦੇ ਵਿੱਚ ਵੀ ਜੰਗ ਦੇ ਆਪਾਂ ਕਦੇ ਵੀ ਪੈਰਵਾਈ ਨਹੀਂ ਕਰਦੇ, ਕਦੇ ਵੀ ਮੁਦਈ ਨਹੀਂ ਗੇ ਕਿ ਜੰਗ ਲੱਗੇ ਤੇ ਮਨੁੱਖਤਾ ਮਰੇ। ਸਾਨੂੰ ਗੁਰੂ ਸਾਹਿਬਾਨ ਨੇ ਇਹ ਗੱਲ ਕਹੀ ਆ ਵੀ ਮਨੁੱਖਤਾ ਜਿਹੜੀ ਆ ਉਹ ਬਚਣੀ ਚਾਹੀਦੀ ਆ, ਤੇ ਅਸੀਂ ਕਦੇ ਵੀ ਇਸ ਗੱਲ ਦੇ ਹੱਕ ਦੇ ਵਿੱਚ ਨਹੀਂ ਆ ਸਕਦੇ। ਇਸੇ ਦਰਮਿਆਨ ਰਾਜਕਰਮੀਤ ਸਿੰਘ ਜੀ, ਦੋ ਤਰ੍ਹਾਂ ਦੇ ਜਿਹੜੇ ਸ਼ੰਕੇ ਨੇ ਉਹ ਹਮੇਸ਼ਾ ਬਣੇ ਰਹਿਣਗੇ। ਇੱਕ ਤਾਂ ਏ ਆਈ ਦੇ ਆਉਣ ਦੇ ਨਾਲ ਹੁਣ ਜਿਹੜਾ ਜੰਗਾਂ ਦਾ ਮੁਹਾਨ ਆ ਉਹ ਵੀ ਬਦਲੂਗਾ, ਤੇ ਏ ਆਈ ਦੀ ਮਦਦ ਦੇ ਨਾਲ ਝੂਠੇ ਜਿਹੜੇ ਦਾਅਵੇ ਆ ਦੋਨਾਂ ਥਾਵਾਂ ਦੀ ਜਿਹੜੀ ਮਿਲਟਰੀ ਆ ਉਹਦੇ ਵੱਲੋਂ ਕੀਤੇ ਜਾਣਗੇ। ਆਲਰੇਡੀ ਪਹਿਲਾਂ ਹੀ ਫੁਟੇਜ ਜਿਹੜੀ ਆ ਆਉਣੀ ਸ਼ੁਰੂ ਹੋ ਚੁੱਕੀ ਆ। ਬਠਿੰਡੇ ਦੇ ਇਲਾਕਿਆਂ ਦੇ ਵਿੱਚ ਇੱਕ ਹਵਾਈ ਜਹਾਜ਼ ਨੂੰ ਨਿਸ਼ਾਨਾ ਬਣਾਏ ਜਾਣ ਦੀ ਗੱਲ ਕਹੀ ਗਈ ਆ, ਤੇ ਜਦ ਕਿ ਉਹ ਜਿਹੜੀ ਖਬਰ ਆ ਉਹ ਪੁਰਾਣੀ ਆ, ਉਹਨੂੰ ਅੱਗ ਲੱਗੀ ਸੀ ਆਪਣੇ ਆਪ। ਇਸੇ ਤਰ੍ਹਾਂ ਕਈ ਹੋਰ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਦਾ ਜਿਹੜਾ ਬਾਜ਼ਾਰ ਆ ਅਫਵਾਹਾਂ ਦਾ ਉਹ ਗਰਮ ਆ। ਇੱਕ ਜਿਹੜੀ ਖਬਰ ਇਸ ਟਾਈਮ ਲੋਕ ਟਰੈਵਲ ਕਰ ਰਹੇ ਨੇ ਉਹਨਾਂ ਦੇ ਨਾਲ ਜੁੜੀ ਜ਼ਰੂਰ ਸਾਂਝੀ ਕਰਨੀ ਚਾਹਾਂਗੇ।
ਬਿਲਕੁਲ।
ਉਹ ਇਹ ਹੈ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਜਿਹੜਾ ਏਅਰਪੋਰਟ ਹੈ ਉੱਥੋਂ ਜਿਹੜੀਆਂ ਜਾਣ ਵਾਲੀਆਂ ਉਡਾਣਾਂ ਨੇ, ਇੱਕ ਖਬਰ ਦੇ ਮੁਤਾਬਕ ਅਸੀਂ ਪੁਸ਼ਟੀ ਕਰਨ ਦੇ ਵਿੱਚ ਲੱਗੇ ਹੋਏ ਹਾਂ, ਉਹਨਾਂ ਨੇ ਉਹ ਜਿਹੜਾ ਰਾਊਟ ਆ ਉਹ ਚੇਂਜ ਕਰ ਦਿੱਤਾ, ਬਦਲ ਦਿੱਤਾ। ਉੱਥੇ ਹੁਣ ਸਿੱਧੀਆਂ ਨਹੀਂ ਜਾ ਰਹੀਆਂ, ਉਹ ਹੈਦਰਾਬਾਦ ਜਾਂ ਹੋਰ ਜਿਹੜੇ ਏਅਰਪੋਰਟਸ ਨੇ, ਇੰਟਰਨੈਸ਼ਨਲ ਏਅਰਪੋਰਟਸ, ਉੱਥੇ ਉਹ ਫਲਾਈਟਸ ਜਿਹੜੀਆਂ ਨੇ ਸਿੱਧੀਆਂ ਜਾ ਰਹੀਆਂ ਨੇ। ਕਦੋਂ ਸ਼ੁਰੂ ਹੋਣਗੀਆਂ, ਕਦੋਂ ਦੁਬਾਰਾ ਬਹਾਲ ਹੋਣਗੀਆਂ, ਜਾਂ ਜਿਹੜੇ ਉੱਥੇ ਜਾ ਕੇ ਉਤਰਨਗੇ ਉਹ ਪੰਜਾਬ ਕਿਵੇਂ ਪਹੁੰਚ ਸਕਣਗੇ, ਇਹ ਕੁਝ ਉਹ ਸਵਾਲ ਨੇ ਜਿਨ੍ਹਾਂ ਦਾ ਹਾਲੇ ਫਿਲਹਾਲ ਦੀ ਘੜੀ ਕੋਈ ਜਿਹੜਾ ਜਵਾਬ ਆ, ਉੱਤਰ ਆ, ਉਹ ਨਹੀਂ ਹੈਗਾ। ਪਰ ਜਿਵੇਂ ਦੋਨਾਂ ਮੁਲਕਾਂ ਦੀ ਗੱਲ ਚੱਲੀ ਆ, ਦੋਨਾਂ ਮੁਲਕਾਂ ਦੇ ਵਿਚਾਲੇ ਜਿਹੜਾ ਲਾਸਟ ਸੀਜ਼ ਫਾਇਰ ਹੋਇਆ ਸੀ ਉੱਨੀ ਸੌ ਨੜਿਨਵੇਂ ਦੀ ਜੰਗ ਤੋਂ ਬਾਅਦ, ਉਹ ਦੋ ਹਜ਼ਾਰ ਤਿੰਨ ਦੇ ਵਿੱਚ ਹੋਇਆ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਕਮਿਟਮੈਂਟ ਕੀਤੀ ਸੀ ਕਿ ਅਸੀਂ ਇਹਨੂੰ ਕਦੇ ਨਹੀਂ ਛੇੜਾਂਗੇ, ਪਰ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਮੁੰਬਈ ਦੇ ਵਿੱਚ ਬਹੁਤ ਵੱਡਾ ਇੱਕ ਹਮਲਾ ਹੁੰਦਾ ਦੋਨਾਂ ਦੇਸ਼ਾਂ ਦੇ ਵਿੱਚ, ਜਿਹੜਾ ਫਿਰ ਤੋਂ ਤਣਾਅ ਆ ਜਾਂਦਾ, ਫਿਰ ਏਅਰ ਸਟ੍ਰਾਈਕ ਹੁੰਦੀ ਹੈ ਇੰਡੀਆ ਦੇ ਵੱਲੋਂ। ਉਹਦੇ ਉੱਤੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ, ਪਰ ਆਪਾਂ ਦੇਖਿਆ ਕਿ ਉਹ ਬਾਅਦ ਦੇ ਵਿੱਚ ਪ੍ਰੂਵ ਹੋਇਆ ਕਿ ਏਅਰ ਸਟ੍ਰਾਈਕ ਤਾਂ ਹੋਈ ਸੀ, ਹਾਂ ਜਿੱਡੇ ਦਾਅਵੇ ਕੀਤੇ ਗਏ ਸੀ ਓਡੀ ਵੱਡੀ ਹੈ ਨਹੀਂ ਸੀ। ਫਿਰ ਜਿਹੜਾ ਤਾਜ਼ਾ ਹੁਣ ਜਿਹੜਾ ਇਹਨਾਂ ਦੇ ਵਿਚਾਲੇ ਜਿਹੜਾ ਇਹ ਤਣਾਅ ਛਿੜਿਆ, ਉਹ ਛੱਬੀ ਜਿਹੜੇ ਲੋਕ ਨੇ ਮਾਰੇ ਗਏ, ਟੂਰਿਸਟ ਸੀਗੇ, ਤੇ ਉਹ ਹਾਲਾਂਕਿ ਆਪਾਂ ਦੇਖਿਆ ਵੀ ਹੈ ਕਿ ਉਹਨਾਂ ਨੂੰ ਬੇਸ਼ੱਕ ਧਰਮ ਪੁੱਛ ਕੇ ਮਾਰਿਆ ਗਿਆ, ਪਰ ਉਹਨਾਂ ਨੂੰ ਬਚਾਉਣ ਵਾਲੇ ਵੀ ਮੁਸਲਮਾਨ ਸਨ, ਤੇ ਪਰ ਇਹਨਾਂ ਨੇ ਇੰਡੀਆ ਦੇ ਵਿੱਚ ਜਿਹੜੀ ਪੋਲਿਟਿਕਸ ਕਰਕੇ ਮੁਸਲਮਾਨਾਂ ਦੇ ਖਿਲਾਫ ਹਿੰਸਾ ਭੜਕਾਉਣ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਉਹਦਾ ਜਵਾਬ ਦਿੱਤਾ। ਪਰ ਦੋਨਾਂ ਥਾਵਾਂ ਦੀਆਂ ਜਿਹੜੀਆਂ ਸਿਆਸਤਦਾਨ ਨੇ ਉਹ ਉਹਨਾਂ ਦੇ ਇੰਟਰਸਟ ਜ਼ਰੂਰ ਸੀਗੇ ਵੀ ਅਸੀਂ ਇਹ ਜੰਗ ਦੇ ਵੱਲ ਵਧਣਾ, ਤੇ ਉਹਦਾ ਜਿਹੜਾ ਸਿੱਟਾ ਆਪਣੇ ਕੋਲੇ ਸਾਹਮਣੇ ਆ ਵੀ ਆਪਾਂ ਦੇਖ ਰਹੇ ਹਾਂ। ਇਸ ਟਾਈਮ ਦੀ ਇੱਕ ਰੋਇਟਰਸ ਦੀ ਇੱਕ ਖਬਰ ਆ, ਉਹਦੇ ਮੁਤਾਬਕ ਜਿਹੜੇ ਪਾਕਿਸਤਾਨ ਦੇ ਵਿੱਚੋਂ ਤਾਜ਼ਾ ਜਿਹੜੇ ਅੰਕੜੇ ਨੇ ਉਹ ਕਹਿੰਦੇ ਕਿ ਹੁਣ ਜਿਹੜੇ ਮਿਲਟਰੀ ਦੇ ਸਪੋਕਸਪਰਸਨ ਪਾਕਿਸਤਾਨ ਵਾਲੇ ਪਾਸਿਓਂ ਨੇ, ਉਹ ਇਹ ਕਹਿ ਰਹੇ ਨੇ ਕਿ ਪੈਂਤੀ ਬੰਦੇ ਜਿਹੜੇ ਨੇ ਉਹ ਜ਼ਖਮੀ ਹੋਏ ਨੇ ਗੰਭੀਰ, ਤੇ ਇਸੇ ਤਰ੍ਹਾਂ ਦੋ ਬੰਦੇ ਜਿਹੜੇ ਨੇ ਉਹ ਲਾਪਤਾ ਦੱਸੇ ਗਏ ਨੇ ਤੇ ਅੱਠ ਜਿਹੜੇ ਨੇ ਉਹ ਮਾਰੇ ਗਏ ਨੇ। ਦੂਜੇ ਪਾਸੇ ਬਾਰਾਂ ਜਿਹੜੇ ਨੇ, ਸੀ ਐਨ ਐਨ ਦੀ ਇੱਕ ਰਿਪੋਰਟ ਕਹਿ ਰਹੀ ਹੈ ਕਿ ਬਾਰਾਂ ਲੋਕਾਂ ਬਾਰਾਂ ਜਿਹੜੇ ਬੰਦੇ ਨੇ ਉਹ ਮਾਰੇ ਗਏ ਨੇ ਤੇ ਇੰਜਰਡ ਜਿਹੜੇ ਨੇ ਉਹ ਪਚਵੰਜਾ ਨੇ। ਇਹ ਮਤਲਬ ਜਿਹੜਾ ਡਾਟਾ ਆ ਰਿਹਾ ਆਪਾਂ ਨੂੰ ਇੰਡੀਆ ਵਾਲੇ ਤਾਂ ਪਾਸਿਓਂ ਜਿਹੜਾ ਉਹ ਆ ਰਿਹਾ,
ਦੇਖੋ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਜਿਹੜੇ ਆ ਪ੍ਰਵੀਨ ਜੀ, ਵੀ ਪਾਕਿਸਤਾਨ ਤੇ ਇੰਡੀਆ ਦਾ ਜਿਹੜਾ ਮੀਡੀਆ ਕਿਸ ਤਰੀਕੇ ਦੇ ਨਾਲ ਚੱਲਦਾ, ਕਿਸ ਤਰੀਕੇ ਦੇ ਨਾਲ ਜਿਹੜਾ ਉਹ ਪੇਸ਼ ਕਰਦਾ, ਗੱਲਾਂ ਜਿਹੜੀਆਂ ਇਹਨਾਂ ਦੀਆਂ ਚਿੱਥਣੀਆਂ ਪੈਂਦੀਆਂ, ਸਵੇਰ ਤੱਕ ਜਿਹੜੀਆਂ ਹੋਰ ਪੁਸ਼ਟੀਆਂ ਹੋਣਗੀਆਂ ਵੀ ਕਿੱਦਾਂ ਜਿਹੜਾ ਉਹ ਕਿਹੜਾ ਆ ਚੀਜ਼ਾਂ ਆ।
ਪੇਸ਼ ਕਰਦਾ ਚੀਜ਼ਾਂ ਨੂੰ। ਹਾਂਜੀ ਹਾਂਜੀ ਹਾਂਜੀ
ਪਰ ਇਹ ਦੱਸਿਆ ਜਾ ਰਿਹਾ ਵੀ ਕੁੱਲ ਨੌ ਟਿਕਾਣੇ ਉਹਨਾਂ ਦੀ ਅਧਿਕਾਰਤ ਪ੍ਰੈਸ ਰਿਲੀਜ਼ ਸੀਗੀ ਮਿਨਿਸਟਰੀ ਆਫ ਡਿਫੈਂਸ the India ਦੀ, ਜਿਹੜੀ ਉਹਨਾਂ ਨੇ ਕਿਹਾ ਆ।
ਹਾਂਜੀ ਹਾਂਜੀ
ਪਾਕਿਸਤਾਨ ਵਾਲੇ ਕਹਿ ਰਹੇ ਆ ਵੀ ਪੰਜਾਂ ਛੇਆਂ ਇਲਾਕਿਆਂ ਦੇ ਵਿੱਚ ਉਹਨਾਂ ਦੇ ਉੱਤੇ ਹਮਲਾ ਹੋਇਆ ਆ। ਸੋ ਦੋ ਵੱਖ-ਵੱਖ ਥਾਵਾਂ ਦੇ ਉੱਤੇ ਹਮਲੇ ਹੋਏ ਆ, ਇੱਕ ਜਿਹੜਾ ਪਾਕਿਸਤਾਨ ਆ, ਇੱਕ ਜਿਹੜਾ ਕਸ਼ਮੀਰ ਜਿਹਨੂੰ ਆਜ਼ਾਦ ਕਸ਼ਮੀਰ ਆਖ ਦਿੰਦੇ ਆ ਜਾਂ ਪਾਕਿਸਤਾਨ ਅਧੀਨ ਕਸ਼ਮੀਰ ਜਿਹੜਾ ਉਹ ਆਖ ਦਿੰਦੇ ਆ।
ਕਸ਼ਮੀਰ, ਹਾਂਜੀ ਹਾਂਜੀ, ਕਬਜ਼ੇ ਵਾਲਾ ਕਸ਼ਮੀਰ, ਹਾਂਜੀ
ਪੰਜ ਥਾਵਾਂ ਜਿਹੜੀਆਂ ਉੱਥੇ ਦੀਆਂ ਤੇ ਚਾਰ ਥਾਂ ਜਿਹੜੇ ਪਾਕਿਸਤਾਨ ਦੇ ਵਿੱਚ ਜਿਹੜੇ ਉਹ ਦੱਸੇ ਜਾਂਦੇ ਨੇ: ਮੁਜ਼ੱਫਰਾਬਾਦ, ਕੋਟਲੀ, ਗੁਲਪੁਰ, ਭੀਮਰ, ਸਿਆਲਕੋਟ, ਮੁਰੀਦਕੇ, ਚੱਕ ਅਮਰੂ ਤੇ ਬਹਾਵਲਪੁਰ।
ਹੂੰ
ਇਹਨਾਂ ਥਾਵਾਂ ਦੇ ਉੱਤੇ ਕਹਿੰਦੇ ਆ ਵੀ ਇਹ ਹੋਈਆਂ। ਤੇ ਬਾਕੀ ਚੌਂਕੀਆਂ ਦੇ ਉੱਤੇ ਜਿਹੜੀ ਲਾਈਨ ਆਫ ਕੰਟਰੋਲ ਆ ਉਹਦੇ ਬਾਰਡਰ ਦੇ ਉੱਤੇ ਜਿਹੜੇ ਕਹਿੰਦੇ ਵੀ ਆਰਟਿਲਰੀ ਫਾਇਰ ਜਿਹੜੀ ਆ ਉਹ ਬਹੁਤ ਜ਼ਿਆਦਾ ਜਿਹੜੀ ਉਹ ਨਾਲ ਦੇ ਨਾਲ ਚੱਲੀ ਹੈਗੀ ਆ।
ਹਾਂਜੀ ਹਾਂਜੀ
ਸੋ ਕਹਿੰਦੇ ਵੀ ਇਹ ਤਿੰਨਾਂ ਫੌਜਾਂ ਦੇ ਸਾਂਝੇ ਜਿਹੜੀਆਂ ਚੀਜ਼ਾਂ ਦੇ ਨਾਲ ਇਹ ਆਪਰੇਸ਼ਨ ਸਿੰਦੂਰ ਨੂੰ ਉਹਨਾਂ ਨੇ ਅੰਜਾਮ ਦਿੱਤਾ ਆ।
ਹੂੰ
ਭਾਰਤ ਵਾਲੇ ਜਿਹੜੇ ਇਹ ਦਾਅਵਾ ਕਰ ਰਹੇ ਆ ਇੰਡੀਅਨ ਆਰਮੀ, ਨੇਵੀ ਤੇ ਏਅਰ ਫੋਰਸ ਦੇ ਦੁਆਰਾ। ਪਾਕਿਸਤਾਨ ਕਹਿ ਰਿਹਾ ਵੀ ਅਸੀਂ ਵੀ ਵਾਪਸੀ ਜਿਹੜੀ ਜਵਾਬੀ ਕਾਰਵਾਈ ਜਿਹੜੀ ਉਹ ਕੀਤੀ ਆ। ਇੰਡੀਆ ਦਾ ਮੀਡੀਆ ਇਹ ਵੀ ਜਿਹੜਾ ਉਹ ਹਵਾਲਾ ਦੇ ਰਿਹਾ ਆ ਵੀ ਪਾਕਿਸਤਾਨ ਦਾ ਇੱਕ ਜਹਾਜ਼ ਉਹਨਾਂ ਨੇ ਵੀ ਸਿੱਟ ਲਿਆ। ਹੁਣ ਜੇ ਮਿਜ਼ਾਈਲ ਪ੍ਰਵੀਨ ਜੀ ਪਿੱਛੋਂ ਬਾਰਡਰ ਦੇ ਪਾਰ ਚੱਲੀ ਆ, ਕੀ ਜਹਾਜ਼ ਗਏ ਸੀਗੇ, ਕੀ ਉਹਨਾਂ ਦੇ ਇੱਧਰ ਆਏ ਸੀਗੇ?
ਹਾਂਜੀ ਹਾਂਜੀ ਬਿਲਕੁਲ
ਇਹ ਜਿਹੜੀਆਂ ਉਹ ਦੇਖਣ ਵਾਲੀ ਗੱਲ ਜਿਹੜੀ ਉਹ ਰਹੇਗੀ। ਗਏ ਵੀ ਹੋ ਸਕਦੇ ਆ, ਜਦੋਂ ਇੰਨੀ ਐਸਕੇਲੇਸ਼ਨ ਹੁੰਦੀ ਆ ਤਾਂ ਉਹ ਸਾਰਾ ਕੁਝ ਜਿਹੜਾ ਉਹ ਹੁੰਦਾ ਆ।
ਜਾਂਦੇ ਵੀ ਆ।
ਪਾਕਿਸਤਾਨ ਦਾ ਡਿਫੈਂਸ ਮਿਨਿਸਟਰ ਖਵਾਜਾ ਆਸਿਫ, ਉਸਨੇ ਇਹ ਜਿਹੜਾ ਉਹ ਆਪਣੇ ਵੱਲੋਂ ਇਹ ਕਨਫਰਮ ਕਰ ਰਿਹਾ ਆ ਵੀ ਪੰਜ ਜਿਹੜੇ ਏਅਰਕ੍ਰਾਫਟ ਆ ਉਹ ਇੰਡੀਆ ਦੇ ਅਸੀਂ ਸ਼ਾਟ ਡਾਊਨ ਕਰ ਦਿੱਤੇ ਆ।
ਹੂੰ
ਪਰ ਬਾਅਦ ਦੇ ਵਿੱਚ ਉਹਨੇ ਉਸੇ ਇੱਕ ਪਾਕਿਸਤਾਨ ਟੀਵੀ ਦੇ ਉੱਤੇ ਗੱਲ ਕਰਦੇ ਹੋਏ ਇਹ ਵੀ ਕਿਹਾ ਵੀ ਪ੍ਰਿਜ਼ਨਰ ਅਸੀਂ ਕੋਈ ਵੀ ਨਹੀਂ ਬਣਾਇਆ ਹੈਗਾ।
ਹੂੰ
ਜਿਹੜੇ ਏਅਰਪੋਰਟਸ ਦੀ ਗੱਲ ਕਰਦੇ ਸੀ ਉਹਦੇ ਵਿੱਚ ਦੱਸਦੇ ਜਾਈਏ ਪ੍ਰਵੀਨ ਜੀ ਵੀ ਜਿੰਨੇ ਵੀ ਬਾਰਡਰ ਦੇ ਨਜ਼ਦੀਕ, ਇੰਡੀਆ ਪਾਕਿਸਤਾਨ ਦੇ ਬਾਰਡਰ ਦੇ ਨਜ਼ਦੀਕ ਜਿਹੜੇ ਏਅਰਪੋਰਟ ਆ ਇੰਡੀਆ ਵਾਲੇ ਪਾਸੇ, ਉਹਨਾਂ ਨੂੰ ਜਿਹੜਾ ਉਹ ਕਲੋਜ਼ ਕਰ ਦਿੱਤਾ ਗਿਆ ਆ।
ਹਾਂਜੀ ਹਾਂਜੀ
ਇੰਡੀਗੋ ਜਿਹੜੀ ਏਅਰਲਾਈਨ ਆ, ਉਹਨਾਂ ਨੇ ਜਿਹੜਾ ਕਿਹਾ ਵੀ ਜਿਹੜਾ ਸ਼੍ਰੀਨਗਰ ਦਾ ਏਅਰਪੋਰਟ ਸੀਗਾ ਉਸ ਨੂੰ ਹਾਲ ਦੀ ਘੜੀ ਜਿਹੜਾ ਉਹ ਬੰਦ ਕੀਤਾ, ਸਿਵਿਲੀਅਨਸ ਨੂੰ ਬੰਦ ਕਰ ਦਿੱਤਾ।
ਹਾਂਜੀ
ਇੰਡੀਗੋ ਨੇ ਇਹ ਵੀ ਦੱਸਿਆ ਵੀ ਅੰਮ੍ਰਿਤਸਰ, ਚੰਡੀਗੜ੍ਹ, ਬੀਕਾਨੇਰ, ਧਰਮਸ਼ਾਲਾ ਜਿਹੜੇ ਨਦਰਨ ਇੰਡੀਆ ਦੇ ਵਿੱਚ ਪੈਂਦੇ ਆ, ਉੱਥੇ ਉੱਥੇ ਵੀ ਜਿਹੜੀਆਂ ਫਲਾਈਟਾਂ ਆ ਉਹ ਇਫੈਕਟ ਦੇ ਵਿੱਚ ਆਈਆਂ ਆ।
ਹੂੰ ਹੂੰ
ਕਈਆਂ ਨੇ ਇਹ ਦੱਸਿਆ ਆ ਪ੍ਰਵੀਨ ਜੀ ਵੀ ਜਿਹੜੇ ਲੋਕ ਫਲਾਈ ਕਰ ਰਹੇ ਸੀ ਇੱਥੋਂ ਅਮਰੀਕਾ ਤੋਂ ਜਾਂ ਬਾਹਰਲੇ ਪਾਸੋਂ, ਜੋ ਕਿ ਅੰਮ੍ਰਿਤਸਰ ਨੂੰ ਜਿਨ੍ਹਾਂ ਨੇ ਜਾਣਾ ਸੀ, ਉਹਨਾਂ ਦੀਆਂ ਫਲਾਈਟਾਂ ਅਜੇ ਹਾਲ ਦੀ ਘੜੀ ਪੋਸਟਪੋਨ ਕੀਤੀਆਂ ਜਾ ਰਹੀਆਂ ਤੇ ਉਹ ਫਲਾਈਟਾਂ ਦਾ ਜਿਹੜਾ ਡੈਸਟੀਨੇਸ਼ਨ ਆ ਉਹ ਵੀ ਚੇਂਜ ਜਿਹੜਾ ਉਹ ਕਰ ਦਿੱਤਾ ਗਿਆ ਆ।
ਜੀ। ਹਾਂਜੀ। ਕੀਤੀਆਂ। ਹੂੰ।
ਪਾਕਿਸਤਾਨ ਨੇ ਜਦ ਇਹ ਹਮਲਾ ਹੋਇਆ ਸੀ, ਮਿਜ਼ਾਈਲ ਅਟੈਕ ਹੋਇਆ ਸੀ, ਉਹਨਾਂ ਨੇ ਤੁਰੰਤ ਆਪਣੀ ਜਿਹੜੀ ਏਅਰ ਸਪੇਸ ਆ ਉਸ ਨੂੰ ਖਾਲੀ ਕਰ ਦਿੱਤਾ।
ਹਾਂਜੀ।
ਇੰਟਰਨਲੀ ਜਿਹੜੇ ਜਹਾਜ਼ ਆ, ਸਿਵਿਲੀਅਨ ਜਹਾਜ਼ ਆ, ਉਹ ਸਾਰੇ ਡਾਈਵਰਟ ਜਿਹੜੇ ਉਹ ਕਰ ਦਿੱਤੇ ਸੀਗੇ। ਸੋ ਇਹ ਸਾਰੀਆਂ ਚੀਜ਼ਾਂ ਇਸ ਟਾਈਮ ਚੱਲ ਰਹੀਆਂ ਆ। ਯੂਏਈ ਵਾਲੇ ਕਹਿ ਰਹੇ ਆ ਵੀ ਭਾਈ ਇੱਥੇ ਤੁਸੀਂ ਸੰਯਮ ਤੋਂ ਜਿਹੜਾ ਉਹ ਕੰਮ ਲਓ। ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਆ, ਉਹਨਾਂ ਨੇ ਇਹ ਚੀਜ਼ ਜਿਹੜੀ ਉਹ ਆਖੀ ਆ ਵੀ ਇਹ ਬੜੀ ਸ਼ੇਮ ਵਾਲੀ ਗੱਲ ਆ ਵੀ ਹਾਂ ਵੀ ਇਹ ਐਕਟ ਆਫ ਸ਼ੇਮ ਆ ਵੀ ਇਹ ਜਿਹੜੀ ਲੜਾਈ ਆ, ਕਨਫਲਿਕਟ ਆ, ਉਹ ਚੱਲਿਆ ਆ।
ਐਕਟ ਆਫ ਸ਼ੇਮ। ਹੂੰ। ਹਾਂਜੀ।
ਤੇ ਪਰ ਨਾਲ ਉਹਨਾਂ ਨੇ ਇਹ ਕਿਹਾ ਆ ਵੀ ਮੈਂ ਉਮੀਦ ਕਰਦਾ ਵੀ ਇਹ ਕਨਫਲਿਕਟ ਹੋਰ ਜ਼ਿਆਦਾ ਨਾ ਵਧੇ।
ਹੂੰ।
Secretary of State Marco Rubio, ਉਹਨਾਂ ਦਾ ਵੀ ਇਹੀ ਬਿਆਨ ਜਿਹੜਾ ਉਹ ਆਇਆ ਆ। ਉਹ ਕਹਿੰਦੇ ਆ ਵੀ ਮੈਂ ਜਿਹੜੇ ਪੋਟਸ ਆ, President of the United States, ਉਹਨਾਂ ਦੇ ਕਮੈਂਟ ਦੇ ਨਾਲ ਜਿਹੜੀ ਤਵੱਕੋ ਰੱਖਦਾ ਤੇ ਉਸੇ ਨੂੰ ਈਕੋ ਕਰਦਾ ਹੈ। ਕਹਿੰਦੇ ਵੀ ਅਸੀਂ ਮੋਨੀਟਰ ਕਰ ਰਹੇ ਹਾਂ ਇਸ ਟਾਈਮ ਸਿਚੁਏਸ਼ਨ ਇੰਡੀਆ ਤੇ ਪਾਕਿਸਤਾਨ ਦੇ ਦਰਮਿਆਨ, ਤੇ ਕਹਿੰਦੇ ਵੀ ਅਸੀਂ ਇਹੀ ਉਮੀਦ ਕਰ ਰਹੇ ਹਾਂ ਵੀ ਇਹ ਜਿਹੜਾ ਕਨਫਲਿਕਟ ਆ ਜਲਦੀ ਜਲਦੀ ਉਹ ਮੁੱਕ ਜਾਵੇ, ਤੇ ਕਹਿੰਦੇ ਵੀ ਅਸੀਂ ਕੰਟੀਨਿਊ ਕਰਾਂਗੇ ਗੱਲਬਾਤ ਕਰਨੀ ਦੋਨਾਂ ਹੀ ਮੁਲਕਾਂ ਦੀ ਲੀਡਰਸ਼ਿਪ ਦੇ ਨਾਲ ਤਾਂ ਜੋ ਇਸ ਦਾ ਪੀਸਫੁਲ ਸ਼ਾਂਤਮਈ ਕੋਈ ਰੈਜ਼ੋਲੂਸ਼ਨ ਜਿਹੜਾ ਉਹ ਬਣ ਸਕੇ।
ਹਾਂਜੀ।
ਇੰਡੀਆ ਵਾਲਿਆਂ ਨੇ ਆਪਣੀ ਜਿਹੜੀ ਪ੍ਰੈਸ ਰਿਲੀਜ਼ ਦੇ ਵਿੱਚ ਕਿਹਾ ਸੀਗਾ ਵੀ ਅਸੀਂ ਉਮੀਦ ਕਰਦੇ ਹਾਂ ਵੀ ਇਹ ਅਸੀਂ ਬੜਾ ਸੋਚ ਸਮਝ ਕੇ ਸਟ੍ਰੈਟਜਿਕ ਇੱਕ ਹਿਸਾਬ ਦੇ ਨਾਲ ਕਹਿੰਦੇ ਵੀ ਅਸੀਂ ਹਮਲੇ ਕੀਤੇ ਆ ਵੀ ਇਸ ਦੀ ਐਸਕੇਲੇਸ਼ਨ ਜਿਹੜੀ ਉਹ ਨਾ ਹੋਵੇ ਇਸ ਤੋਂ ਅੱਗੇ।
ਹੂੰ, ਹੂੰ। ਹਾਂਜੀ।
ਪਰ ਪਾਕਿਸਤਾਨ ਨੇ ਕਿਹਾ ਵੀ ਬਗੈਰ ਕੁਛ ਕੀਤੇ ਤੁਸੀਂ ਸਾਡੇ ਤੇ ਹਮਲਾ ਕੀਤਾ ਆ, ਸੋ ਇਸ ਦੀ ਜਵਾਬੀ ਕਾਰਵਾਈ ਹੁਣ ਕਰਾਂਗੇ ਤੇ ਹੁਣ ਤੁਸੀਂ ਰੋਇਓ ਨਾ।
ਹੂੰ।
ਹੁਣ ਦੇਖੋ ਜਦੋਂ ਪ੍ਰਵੀਨ ਜੀ ਇਦਾਂ ਦੀ ਬਿਆਨਬਾਜ਼ੀ ਦੋਨੋਂ ਤਰਫੋਂ ਜਿਹੜੀ ਉਹ ਆਊਗੀ ਤੇ ਬਾਕੀ ਜਿਹੜੇ ਇੰਟਰਨੈਟ ਦੇ ਉੱਤੇ ਜਿਹੜੇ ਵਾਰੀਅਰ ਨੇ ਉਹ ਇੱਕ ਦੂਜੇ ਨੂੰ ਗਾਲੋ ਗਾਲੀ ਜਿਹੜੇ ਉਹ ਹੋ ਜਾਂਦੇ ਆ ਵੀ ਭਾਈ ਮਰਨੇ ਤਾਂ ਬਗਾਨੇ ਆ ਨਾ, ਇੱਥੇ ਤੁਸੀਂ ਚਾਹੇ ਇੱਥੇ ਆ ਚਾਹੇ ਉੱਥੇ ਵੀ ਹੋਰ ਸੂਬਿਆਂ ਦੇ ਵਿੱਚ ਵੀ ਬੈਠੇ ਆ ਜਿਨ੍ਹਾਂ ਦੇ ਉੱਤੇ ਜਹਾਜ਼ ਨੇ ਬੰਬ ਸਿੱਟਣਾ ਆ ਜਾਂ ਉਧਰੋਂ ਮਿਜ਼ਾਈਲ ਨੇ, ਚਾਹੇ ਇਧਰੋਂ ਉਧਰ ਨੂੰ ਜਾਵੇ ਚਾਹੇ ਉਧਰੋਂ ਇੱਧਰ ਨੂੰ ਜਾਵੇ, ਮਰਨੇ ਜਿਹੜੇ ਇਸ ਦੇ ਵਿੱਚ ਆਮ ਲੋਕ ਹੁੰਦੇ ਆ।
ਆਉਂਦੀ ਹੈ, ਹਾਂਜੀ, ਹਾਂਜੀ। ਹੂੰ। ਸਹੀ ਗੱਲ। ਸਹੀ ਗੱਲ। ਹਾਂਜੀ। ਹੂੰ। ਜੀ।
ਸੋ ਲੜਾਈ ਦੇ ਨਾਲ ਸਿਚੁਏਸ਼ਨ ਹੱਲ ਜਿਹੜੀ ਉਹ ਲੱਗਦਾ ਨਹੀਂ ਹੋਊਗੀ, ਪਰ ਪਾਕਿਸਤਾਨ ਤੋਂ ਇਹ ਰਿਪੋਰਟ ਆਈ ਸੀ ਵੀ ਹੁਣ ਦਸ ਵਜੇ ਉਹਨਾਂ ਨੇ ਉੱਥੇ ਦੇ ਹਿਸਾਬ ਦੇ ਨਾਲ ਮੀਟਿੰਗ ਕਰਨੀ ਆ ਆਪਣੇ ਉਹ ਸਾਰਿਆਂ ਦੇ ਨਾਲ।
ਹਾਂਜੀ। ਹਾਂਜੀ। ਹੂੰ, ਹੂੰ।
ਕੀ ਇਹ ਮੰਨਿਆ ਜਾਵੇ ਵੀ ਕਾਰਵਾਈ ਹੁਣ ਥੰਮ ਜਾਊਗੀ?
ਹੂੰ।
ਇੰਡੀਆ ਤੋਂ ਇਹ ਰਿਪੋਰਟਸ ਜਿਹੜੀਆਂ ਕਈ ਆ ਰਹੀਆਂ ਸੀ ਵੀ ਇਹ ਜਿਹੜਾ ਆਪਰੇਸ਼ਨ ਸੰਧੂਰ ਆ ਅੜਤਾਲੀ ਘੰਟੇ ਤੱਕ ਚੱਲਣਾ ਆ, ਕੀ ਇਸ ਦੀ ਸ਼ੁਰੂਆਤ ਆ ਅਜੇ?
ਹਾਂਜੀ। ਹੂੰ।
ਕਿਉਂਕਿ ਅਜੇ ਤਾਂ ਬਹੁਤ ਘੰਟੇ ਪਏ ਆ, ਇਹ ਤਾਂ ਇੱਕ ਡੇਢ ਵਜੇ ਹੋਈ ਸੀ, ਅਜੇ ਤਾਂ ਪੰਜ ਛੇ ਘੰਟੇ ਹੋਏ ਆ, ਤੇ ਜੇ ਵਾਕਈ ਅੜਤਾਲੀ ਘੰਟੇ ਦਾ ਆਪਰੇਸ਼ਨ ਆ, ਇਹਦਾ ਮਤਲਬ ਕਿ ਹੋਰ ਹਮਲੇ ਕੀਤੇ ਜਿਹੜੇ ਉਹ ਜਾ ਸਕਦੇ ਆ।
ਹੂੰ। ਹਾਂਜੀ, ਕੁਛ ਘੰਟੇ ਹੀ ਹੋਏ ਆ। ਹੂੰ।
ਸੋ ਸਿਚੁਏਸ਼ਨ ਬਹੁਤ ਜ਼ਿਆਦਾ ਫਲੂਇਡ ਆ ਤੇ ਇਸ ਦੇ ਹੋਰ ਵੱਧ ਤੋਂ ਬੱਤਰ ਜਿਹੜੇ ਉਹ ਹੋਣ ਦੇ ਅਸਾਰ ਅਜੇ ਵੀ ਬਰਕਰਾਰ ਨੇ।
ਬਰਕਰਾਰ ਨੇ, ਬਿਲਕੁਲ ਸਹੀ ਹੈ ਜੀ। ਅਮਰੀਕਾ ਦੇ ਵਿੱਚੋਂ ਮਾਰਕੋ ਰੂਬੀਓ ਨੂੰ ਵੀ ਕਿਹਾ ਕਿ ਸਾਡੀ ਜਿਹੜੀ ਗੱਲਬਾਤ ਆ ਉਹ ਹੋਈ ਆ। ਇੰਡੀਅਨ ਮੀਡੀਆ ਵੀ ਰਿਪੋਰਟ ਕਰ ਰਿਹਾ ਕਿ ਅਜੀਤ ਡੋਵਾਲ ਦੀ ਤੇ ਮਾਰਕੋ ਰੂਬੀਓ ਦੀ ਆਪਸੀ ਗੱਲਬਾਤ ਹੋਈ ਆ, ਪਰ ਉਹਨਾਂ ਨੇ ਕਿਹਾ ਕਿ ਦੋਨੇ ਜਿਹੜੀਆਂ ਨੇ ਉਹ ਨਿਊਕਲੀਅਰ ਨਿਊਕਲੀਅਰ ਪਾਵਰਸ ਨੇ ਤੇ ਇਸ ਕਰਕੇ ਦੋਨਾਂ ਨੂੰ ਜਿਹੜਾ ਸੰਜਮ ਤੋਂ ਕੰਮ ਆ ਉਹ ਲੈਣਾ ਪਊਗਾ ਤੇ ਇਹ ਜਿਹੜੀ ਜਿਹੜਾ ਤਣਾਅ ਇਹ ਕਿਸੇ ਵੀ ਪੱਖ ਦੇ ਵਿੱਚ, ਕਿਸੇ ਦੇ ਵੀ ਪੱਖ ਦੇ ਵਿੱਚ ਨਹੀਂ ਜਾਣਾ।
ਹੂੰ
ਉਧਰ ਜਿਹੜੀ ਆਪਾਂ ਗੱਲਬਾਤ ਕਰ ਰਹੇ ਸੀ, ਜਿਹੜਾ ਤੁਸੀਂ ਹੁਣੇ ਚਰਚਾ ਕਰਕੇ ਹਟੇ ਹੋ ਫਲਾਈਟਸ ਦੇ ਬਾਰੇ, ਤਾਂ ਉਹ ਹੁਣ ਕਈ ਜਿਹੜੇ ਮੀਡੀਆ ਅਦਾਰੇ ਨੇ ਉਹਨਾਂ ਨੇ ਪੁਸ਼ਟੀ ਕਰ ਦਿੱਤੀ ਹੈ ਵੀ ਦੋ ਜਿਹੜੀਆਂ ਉਡਾਣਾਂ ਨੇ ਜਿਹੜੀਆਂ ਕਿ ਇੱਥੋਂ ਉੱਡ ਚੁੱਕੀਆਂ ਸੀਗੀਆਂ ਜਾਂ ਕਿਤੋਂ ਵੀ ਉੱਡੀਆਂ ਸੀਗੀਆਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲਈ, ਗੁਰੂ ਰਾਮਦਾਸ ਜੀ ਏਅਰਪੋਰਟ ਇੰਟਰਨੈਸ਼ਨਲ ਏਅਰਪੋਰਟ ਦੇ ਲਈ, ਉਹਨਾਂ ਨੂੰ ਹੁਣ ਦਿੱਲੀ ਮੋੜ ਦਿੱਤਾ ਗਿਆ। ਇਹ ਮਤਲਬ ਤਾਜ਼ਾ ਜਾਣਕਾਰੀ ਆ, ਉਹ ਰਸਤੇ ਦੇ ਵਿੱਚ ਸੀਗੀਆਂ ਤੇ ਉਹਨਾਂ ਨੂੰ ਡਾਇਵਰਟ ਕਰਕੇ ਦਿੱਲੀ ਮੋੜ ਦਿੱਤਾ ਗਿਆ।
ਹੂੰ
ਜਿਹੜੀਆਂ ਆਉਣ ਵਾਲੀਆਂ ਨੇ ਉਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਹੈਦਰਾਬਾਦ ਜਾਂ ਕਿਸੇ ਹੋਰ ਪਾਸੇ ਜਿਹੜਾ ਉਤਾਰਿਆ ਜਾ ਸਕਦਾ। ਜੇਕਰ ਤੁਹਾਡੇ ਸੁਣਨ ਵਾਲਾ Punjabi Radio U S A ਦੇ ਸਰੋਤਿਆਂ ਦੇ ਕੋਈ ਵੀ ਰਿਸ਼ਤੇਦਾਰ ਇਸ ਟਾਈਮ ਟਰੈਵਲ ਕਰ ਰਿਹਾ ਕਿਸੇ ਵੀ ਥਾਂ ਨੂੰ, ਖਾਸ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂ ਇੰਡੀਆ ਦੇ ਕਿਸੇ ਹੋਰ ਹਿੱਸੇ ਦੇ ਵਿੱਚ, ਤੁਹਾਨੂੰ ਫਲਾਈਟਸ ਬਾਰੇ ਜਿਹੜੀ ਤਾਜ਼ਾ ਜਿਹੜੀ ਜਾਣਕਾਰੀ ਹੈ ਉਹ ਉਹਨਾਂ ਦੇ ਨਾਲ ਜ਼ਰੂਰ ਜਿਹੜੀ ਆ ਉਹ ਸਾਂਝੀ ਕਰ ਲਓ। ਕਈ ਲੋਕ ਔਖੇ ਹੋਏ ਸੀਗੇ, ਜਿਵੇਂ ਤੁਸੀਂ ਕਿਹਾ ਵੀ ਆਪਾਂ ਗੱਲ ਕਰਦੇ ਹਾਂ ਸਾਂਝੀ ਮਨੁੱਖਤਾ ਦੀ, ਵੀ ਟਰੰਪ ਨੇ ਤਾਂ ਇਹ ਕਿਹਾ ਹੀ ਨਹੀਂਗਾ, ਟਰੰਪ ਨੇ ਤਾਂ ਉਹ ਕਿਹਾ ਹੀ ਨਹੀਂਗਾ। ਉਹ ਜ਼ਰੂਰ ਗੂਗਲ ਕਰ ਲੈਣ, ਉਹਨਾਂ ਦੀ ਜਾਣਕਾਰੀ ਦੇ ਵਿੱਚ ਵਾਧਾ ਹੋਊਗਾ। ਟਰੰਪ ਨੇ ਬਿਲਕੁਲ ਇਹੀ ਕਿਹਾ ਵੀ ਐਕਟ ਆਫ ਸ਼ੇਮ ਆ। ਅਸੀਂ ਉਹੀ ਚੀਜ਼ਾਂ, ਉਹੀ ਇਨਫੋਰਮੇਸ਼ਨ ਤੁਹਾਡੇ ਤੱਕ ਡਿਲੀਵਰ ਕਰ ਰਹੇ ਹਾਂ ਜਿਹੜੀਆਂ ਕੌਮਾਂਤਰੀ ਮੀਡੀਆ ਅਦਾਰੇ ਕਰ ਰਹੇ ਨੇ। ਇੰਡੀਅਨ ਮੀਡੀਆ ਆਪਣੇ ਤਰੀਕੇ ਨਾਲ ਚੀਜ਼ਾਂ ਨੂੰ ਪੇਸ਼ ਕਰੂਗਾ, ਪਾਕਿਸਤਾਨ ਮੀਡੀਆ ਆਪਣੇ ਤਰੀਕੇ ਨਾਲ ਚੀਜ਼ਾਂ ਨੂੰ ਪੇਸ਼ ਕਰੂਗਾ। ਸੋ ਹਾਂਜੀ ਹਾਂਜੀ
ਬਲੂਮਬਰਗ, ਸੌਰੀ ਮੈਂ ਤੁਹਾਡੀ ਵਿੱਚ ਇਹ ਗੱਲ ਜਿਹੜੀ ਉਹ ਕਰ ਰਿਹਾ, ਪਾਕਿਸਤਾਨ ਦਾ ਜਿਹੜਾ ਡਿਫੈਂਸ ਮਿਨਿਸਟਰ ਆ ਜਿਹੜੇ ਆਸਿਫ, ਉਹਨਾਂ ਨੇ ਬਲੂਮਬਰਗ ਟੀਵੀ ਦੇ ਨਾਲ ਗੱਲ ਕਰਦੇ ਹੋਏ ਇਸ ਚੀਜ਼ ਦਾ ਦਾਅਵਾ ਕੀਤਾ ਵੀ ਪੰਜ ਪਲੇਨ ਜਿਹੜੇ ਆ ਉਹ ਉਹਨਾਂ ਨੇ ਸ਼ਾਟ ਡਾਊਨ ਕਰ ਦਿੱਤੇ ਆ ਤੇ ਕੁਝ ਇੰਡੀਅਨ ਸੋਲਜਰ ਪ੍ਰਿਜ਼ਨਰ ਜਿਹੜੇ ਆ ਉਹ ਬਣਾਏ ਆ।
ਹਾਂਜੀ ਹਾਂ ਉਹ
ਪਰ ਉੱਥੋਂ ਦੇ ਏ ਆਰ ਵਾਈ ਜਿਹੜੇ ਉਹਨਾਂ ਦੇ ਲੋਕਲ ਟੀਵੀ ਦੇ ਉੱਤੇ ਕਹਿ ਰਹੇ ਸੀ ਵੀ ਪੰਜ ਨਹੀਂ ਛੇ ਕਰਤੇ, ਪਰ ਪ੍ਰਿਜ਼ਨਰ ਜਿਹੜਾ ਕਹਿੰਦੇ ਵੀ ਕੋਈ ਵੀ ਨਹੀਂ ਬਣਾਇਆ ਗਿਆ। ਇੰਡੀਆ ਵਾਲੇ ਕਹਿ ਰਹੇ ਆ ਵੀ ਪਾਕਿਸਤਾਨ ਦੇ ਦੁਆਰਾ ਇਹ ਜਿਹੜੀਆਂ ਗੱਲਾਂ ਆ ਇਹ ਟੋਟਲੀ ਕਹਿੰਦੇ ਵੀ ਮਿਸ ਇਨਫੋਰਮੇਸ਼ਨ ਫੈਲਾਈ ਜਾ ਰਹੀ ਆ। ਉਧਰ ਪਾਕਿਸਤਾਨ ਦੇ ਵਿੱਚ ਜਿਹੜਾ ਪੰਜਾਬ ਦਾ ਸੂਬਾ ਆ, ਉੱਥੋਂ ਦੀ ਜਿਹੜੀ ਚੀਫ ਮਿਨਿਸਟਰ ਮਰੀਅਮ ਨਵਾਜ਼ ਸ਼ਰੀਫ ਆ, ਉਹਨਾਂ ਨੇ ਉੱਥੋਂ ਦੇ ਸਾਰੇ ਜਿਹੜੇ ਇੰਸਟੀਟਿਊਸ਼ਨਸ ਐਜੂਕੇਸ਼ਨਲ ਉਹਨਾਂ ਨੂੰ ਕੱਲ੍ਹ ਵਾਸਤੇ ਜਿਹੜਾ ਉਹ ਬੰਦ ਕਰ ਦਿੱਤਾ ਆ।
ਹਾਂਜੀ ਹਾਂਜੀ ਬੰਦ ਕਰ
ਸੋ ਇਹ ਐਲਾਨ ਜਿਹੜਾ ਉੱਥੋਂ ਹੋਇਆ ਆ। ਅਮਰੀਕਾ ਦੇ ਵਿੱਚ ਇਹਨਾਂ ਦੋਨਾਂ ਮੁਲਕਾਂ ਦੇ ਦੁਆਰਾ ਲੱਖਾਂ ਹੀ ਡਾਲਰ ਹਰ ਮਹੀਨੇ ਜਿਹੜੇ ਉਹ ਸਿੱਟੇ ਜਾ ਰਹੇ ਆ। ਉਹ ਇਹ ਕਹੇ ਜਾ ਰਹੇ ਆ ਵੀ ਅੱਗੇ ਸਿਚੁਏਸ਼ਨ ਜਿਹੜੀ ਆ ਉਹ ਸਾਡੇ ਵੱਲ ਨੂੰ ਜਿਹੜਾ ਉਹ ਨਿਤਾਰਾ ਜਿਹੜਾ ਉਹ ਕਰਨ ਜਾਂ ਸਾਡੇ ਵਾਲੇ ਪਾਸੇ ਨੂੰ ਝੁਕਾਅ ਜਿਹੜਾ ਉਹ ਰੱਖਣ।
ਹੂੰ
ਡੇਢ ਲੱਖ ਡਾਲਰ ਕਹਿੰਦੇ ਵੀ ਇੰਡੀਆ ਵਾਲੇ ਤੇ ਢਾਈ ਲੱਖ ਡਾਲਰ ਪ੍ਰਤੀ ਮਹੀਨਾ ਪਾਕਿਸਤਾਨ ਵਾਲੇ ਜਿਹੜੇ ਉਹ ਇੱਥੇ ਦੇ ਰਹੇ ਹੈਗੇ ਆ, ਤਾਂ ਜੋ ਅਮਰੀਕਾ ਜਿਹੜਾ ਉਹਨਾਂ ਦੇ ਵੱਲ ਨੂੰ ਉਲਰ ਕੇ ਆਵੇ।
ਜੀ
ਅਮਰੀਕਾ ਦੇ ਜਿਹੜੇ ਸੈਕਟਰੀ ਆਫ ਸਟੇਟ ਤੇ ਜਿਹੜੇ ਰਾਸ਼ਟਰਪਤੀ ਟਰੰਪ ਆ, ਦੋਨਾਂ ਦਾ ਇਹ ਮੰਨਣਾ ਹੈ ਵੀ ਇਹ ਜਿਹੜਾ ਕਨਫਲਿਕਟ ਆ ਜਲਦ ਤੋਂ ਜਲਦ ਖਤਮ ਜਿਹੜਾ ਉਹ ਹੋ ਜਾਣਾ ਜਿਹੜਾ ਉਹ ਚਾਹੀਦਾ ਆ।
ਹੂੰ
ਸੋ ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਉਹ ਦੇਖਣ ਵਾਲੀ ਗੱਲ ਰਹੂਗੀ ਵੀ ਕਿੱਦਾਂ ਦੀ ਸਿਚੁਏਸ਼ਨ ਓਵਰਆਲ ਜਿਹੜੀ ਉਹ ਬਣਦੀ ਆ। ਬਹੁਤ ਸਾਰੇ ਥਾਵਾਂ ਦੇ ਉੱਤੇ black out, state of emergencies ਜਿਹੜੀਆਂ ਆ ਉਹ ਡਿਕਲੇਅਰ ਕੀਤੀਆਂ ਜਿਹੜੀਆਂ ਉਹ ਜਾ ਰਹੀਆਂ ਆ। ਭਾਰਤ ਵਿੱਚ ਤਾਂ ਕੱਲ ਨੂੰ ਪ੍ਰਵੀਨ ਜੀ ਜਿਹੜਾ ਹੁਣ ਅੱਜ ਦਾ ਉੱਥੇ ਦਿਨ ਚੜ੍ਹ ਚੁੱਕਾ ਆ, ਅੱਜ ਉੱਥੇ ਮੌਕ ਡਰਿੱਲਾਂ ਵੀ ਜਿਹੜੀਆਂ ਉਹ ਕਰਨੀਆਂ ਸੀਗੀਆਂ, ਪਰ ਸਿਚੁਏਸ਼ਨ ਉਸ ਤੋਂ ਪਹਿਲਾਂ ਹੀ, ਇੱਕ ਰਾਤ ਪਹਿਲਾਂ ਹੀ ਜਿਹੜੀ ਆ ਉਹ ਕਾਫੀ ਜ਼ਿਆਦਾ ਤਬਦੀਲ ਹੋ ਚੁੱਕੀ ਹੈਗੀ ਆ।
ਜੀ। ਕਰਨੀਆਂ ਸੀਗੀਆਂ। ਜੀ ਬਿਲਕੁਲ। ਸੋ ਦੁਨੀਆ ਦੇ ਭਾਰਤ ਤੇ ਪਾਕਿਸਤਾਨ ਦੁਨੀਆ ਦੇ ਉਹਨਾਂ ਇਲਾਕਿਆਂ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ ਜਿੱਥੇ ਵਾਰ ਦੀ ਸਥਿਤੀ ਹੈ। ਜਿਵੇਂ ਆਪਾਂ ਗੱਲਾਂ ਬਾਤ ਕਰਦੇ ਹਾਂ ਕਿ ਇੱਕ ਪਾਸੇ ਯੂਕਰੇਨ ਤੇ ਰੂਸ ਦਾ ਆਪਸੀ ਜਿਹੜਾ ਉਹ ਚੱਲ ਰਿਹਾ ਕਨਫਲਿਕਟ, ਦੂਜੇ ਪਾਸੇ ਆਪਾਂ ਦੇਖਿਆ ਗਾਜ਼ਾ ਦੇ ਵਿੱਚ ਫਿਲਸਤੀਨ ਤੇ ਇਜ਼ਰਾਈਲ ਦੇ ਰੂਪ ਦੇ ਵਿੱਚ, ਹਾਊਦੀ ਤੇ ਈਰਾਨ ਦਾ ਜਿਹੜਾ ਜਿਹੜਾ ਦੇਖਿਆ ਆਪਾਂ ਕਨਫਲਿਕਟ ਯਮਨ ਦੇ ਵਿੱਚ, ਹਿਜ਼ਬੁੱਲਾ ਦਾ ਆਪਾਂ ਉਹਦੇ ਵਿੱਚ ਦੇਖਿਆ।
ਯਮਨ ਦੇ ਵਿੱਚ।
ਇਸ ਟਾਈਮ ਦੁਨੀਆ ਭਰ ਦੇ ਵਿੱਚ ਰਾਜਕਰਮਜੀਤ ਸਿੰਘ ਜੀ ਛਪੰਜਾ ਤੋਂ ਇੱਕ ਸੌ ਦਸ ਥਾਵਾਂ ਨੇ ਜਿੱਥੇ ਇਸ ਟਾਈਮ ਯੁੱਧ ਦੇ ਹਾਲਾਤ ਬਣੇ ਹੋਏ ਨੇ। ਕਿਤੇ ਸਿਵਲ ਵਾਰ ਆ, ਕਿਤੇ ਕਿਸੇ ਤਰੀਕੇ ਦੇ ਹਥਿਆਰਬੰਦ ਸੰਘਰਸ਼ ਕੋਈ ਚੱਲ ਰਿਹਾ ਕਿਸੇ ਤਰੀਕੇ ਦੇ ਨਾਲ। ਸੋ ਬਹੁਤ ਭਾਰਾ ਸਮਾਂ ਮਨੁੱਖਤਾ ਦੇ ਉੱਤੇ ਆ, ਪਰ ਆਪਾਂ ਸਾਰੇ ਇਸ ਗੱਲ ਦੀ ਅਰਦਾਸ ਕਰੀਏ ਵੀ ਕੋਈ ਮਨੁੱਖੀ ਜਿਹੜੀ ਮਨੁੱਖਤਾ ਦਾ ਘਾਣ ਆ ਦੋਨਾਂ ਪਾਸਿਆਂ ਦੇ ਵਿੱਚੋਂ ਕਿਸੇ ਪਾਸੇ ਵੱਲ ਵੀ ਨਾ ਹੋਵੇ। ਇਹ ਜਿਹੜੀ ਗੱਲ ਆਪਾਂ ਨੂੰ ਸਿੱਖ ਪਰਸਪੈਕਟਿਵ ਦੇ ਨਾਲ ਵੀ ਜੋੜ ਕੇ ਦੇਖਣੀ ਪਊਗੀ, ਕਿਉਂਕਿ ਲੰਘੇ ਸਾਲਾਂ ਦੇ ਵਿੱਚ ਸਿੱਖਾਂ ਨੂੰ ਜਿਵੇਂ ਉਹਨਾਂ ਦੀ ਧਾਰਮਿਕ ਅਰਦਾਸ ਦੇ ਵਿੱਚ ਵੀ ਵਿਛੜੇ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਤੇ ਉਹ ਮੌਕੇ ਮਿਲੇ ਸੀਗੇ ਕਰਤਾਰਪੁਰ ਲਾਂਘਾ ਦੇ ਰੂਪ ਦੇ ਵਿੱਚ ਜਾਂ ਪਾਕਿਸਤਾਨ ਵੱਲੋਂ ਵੀਜ਼ਿਆਂ ਦੀ ਗਿਣਤੀ ਦੇ ਰੂਪ ਦੇ ਵਿੱਚ, ਕੀ ਉਹ ਹੁਣ ਜਾਰੀ ਰਹਿਣਗੇ ਜਾਂ ਉਹਨਾਂ ਤੇ ਕਿਸ ਤਰੀਕੇ ਦਾ ਸਮਾਂ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਆਊਗਾ, ਇਹ ਵੀ ਦੇਖਣ ਯੋਗ ਗੱਲ ਹੋਊ।
ਉਵੇਂ ਜੇ ਦੇਖਿਆ ਜਾਵੇ ਪ੍ਰਵੀਨ ਜੀ, ਸਿੱਖ ਪਰਸਪੈਕਟਿਵ ਤੋਂ we don't have a dog in this fight, ਵੀ ਸਾਡੀ ਕੋਈ ਇਸ ਦੇ ਵਿੱਚ ਇਦਾਂ ਲੜਾਈ ਨਹੀਂ ਆ।
ਜੀ। ਹੂੰ
ਇਹ ਬਹੁਤ ਸਾਰੇ ਲੋਕ ਇਸ ਨੂੰ ਮੰਨਦੇ ਆ, ਪਰ ਕੁਝ ਅਜਿਹੇ ਸੰਸਥਾਵਾਂ ਵੀ ਹੈਗੀਆਂ ਜਿਹੜੀਆਂ ਕਹਿੰਦੀਆਂ ਵੀ ਅਸੀਂ ਇੱਕ ਪਾਸੇ ਵੱਲ ਨੂੰ ਜਿਹੜਾ ਹੋ ਕੇ ਚੱਲਣਾ ਹੈਗਾ ਆ।
ਹੂੰ ਹਾਂਜੀ ਹਾਂਜੀ
ਸੋ ਇਸ ਦੀ ਸਿਚੁਏਸ਼ਨ ਕਿੱਦਾਂ ਦੀ ਜਿਹੜੀ ਉਹ ਬਣੂਗੀ, ਇਹ ਜਿਹੜੀ ਦੇਖਣ ਵਾਲੀ ਗੱਲ ਆ।
ਹਾਂਜੀ
ਸੋ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਵੀ ਅਜੀਤ ਡੋਵਲ ਨੇ ਕਹਿੰਦੇ ਵੀ ਇੰਡੀਆ ਇੰਡੀਆ ਦੇ ਵੱਲੋਂ ਯੂ ਐਸ ਨੂੰ ਇਹਨਾਂ ਹਮਲਿਆਂ ਤੋਂ ਬਾਅਦ ਦੇ ਵਿੱਚ ਅਗਾਹ ਜਿਹੜਾ ਉਹ ਕਰ ਦਿੱਤਾ ਸੀ, ਜਿਹੜੀ ਐਮਬੈਸੀ ਇੱਥੇ ਇੰਡੀਆ ਦੇ ਵਿੱਚ ਆ, ਉਹਨਾਂ ਨੇ ਕਹਿੰਦੇ ਵੀ ਵਾਈਟ ਹਾਊਸ ਨੂੰ ਇਹ ਜਾਣਕਾਰੀ ਦਿੱਤੀ ਆ।
ਹਾਂਜੀ ਹਾਂਜੀ ਹੂੰ ਜੀ
ਓਵਰਆਲ ਇੰਡੀਆ ਤੇ ਪਾਕਿਸਤਾਨ ਚਾਰ ਵਾਰੀ ਜਿਹੜੇ ਉਹ ਲੜ ਚੁੱਕੇ ਆ।
ਹੂੰ ਹੂੰ ਜੀ
ਉੱਨੀ ਸੌ ਪੈਂਹਠ ਦੀ ਲੜਾਈ, ਉੱਨੀ ਸੌ ਇਕਹੱਤਰ ਦੀ ਲੜਾਈ, ਉੱਨੀ ਸੌ ਤੇ ਜਿਹੜੀ ਨੜਿਨਵੇਂ ਦੀ ਜਿਹੜੀ ਲੜਾਈ ਆ ਉਹ ਹੋਈ ਆ।
ਹੂੰ
ਇੱਕ ਵਾਰ ਜਿਹੜੀ ਉਸੇ ਟਾਈਮ ਉੱਨੀ ਸੌ ਅੜਤਾਲੀ ਦੇ ਵਿੱਚ ਵੀ ਜਿਹੜੀ ਉਹ ਹੋ ਚੁੱਕੀ ਆ।
ਲੜਾਈ ਹੋਈ ਸੀ।
ਸੋ ਚਾਰਾਂ ਚੋਂ ਤਿੰਨ ਲੜਾਈਆਂ ਕਸ਼ਮੀਰ ਖਾਤਰ ਜਿਹੜੀਆਂ ਆ ਉਹ ਇੰਡੀਆ ਤੇ ਪਾਕਿਸਤਾਨ ਦੇ ਦਰਮਿਆਨ ਹੋ ਚੁੱਕੀਆਂ ਹੈਗੀਆਂ ਆ।
ਹੂੰ ਹੂੰ
ਸੋ ਇਤਿਹਾਸ ਦੇ ਵਿੱਚ ਜਾਈਏ ਤਾਂ ਇਹਨਾਂ ਦੋਨਾਂ ਮੁਲਕਾਂ ਦੀ, ਇਹਨਾਂ ਗਵੰਡੀਆਂ ਦੀ ਸ਼ੁਰੂ ਤੋਂ ਹੀ ਕਹਿ ਸਕਦੇ ਹਾਂ ਵੀ ਇਹ ਬਣੀ ਨਹੀਂ ਆ, ਜਦੋਂ ਤੋਂ ਹੀ ਇਹ ਦੋਨਾਂ ਮੁਲਕਾਂ ਨੇ ਆਪਣੇ ਆਪ ਨੂੰ ਆਜ਼ਾਦ ਜਿਹੜਾ ਉਹ ਘੋਸ਼ਿਤ ਕੀਤਾ ਸੀ, ਜਦੋਂ ਗੋਰੇ ਜਿਹੜੇ ਉਹ ਇੱਥੋਂ ਗਏ ਸੀਗੇ।
ਹੂੰ ਹੂੰ
ਸੋ ਹੁਣ ਸਿਚੁਏਸ਼ਨ ਬਹੁਤ ਜ਼ਿਆਦਾ ਜਿਹੜੀ ਉਹ ਬਦਲੀ ਪਈ ਹੈਗੀ ਆ। ਇਸ ਦਾ ਪੰਜਾਬ ਦੇ ਉੱਤੇ, ਓਵਰਆਲ ਇੰਡੀਆ ਦੇ ਉੱਤੇ, ਪਾਕਿਸਤਾਨ ਦੇ ਉੱਤੇ, ਸਾਰਿਆਂ ਦੇ ਉੱਤੇ ਕਿੱਦਾਂ ਦਾ ਅਸਰ ਰਹਿਣਾ ਹੈ ਉਹ ਦੇਖਣ ਵਾਲੀ ਗੱਲ ਆ।
ਅਸਰ
ਬਾਕੀ ਅਸੀਂ ਤਾਂ ਇਹੀ ਪ੍ਰਵੀਨ ਜੀ ਕਹਿੰਦੇ ਆ ਵੀ ਜਿੰਨੇ ਵੀ ਲੋਕ ਭਾਈ ਬਾਹਰ ਤੁਸੀਂ ਵੱਸਦੇ, ਤੁਹਾਨੂੰ ਸਭ ਨੂੰ ਹੀ ਪਤਾ ਵੀ ਉੱਥੇ ਦੇ ਇੰਟਰਨਲ ਹਾਲਾਤ ਕਿੱਦਾਂ ਦੇ ਆ, ਸਿਆਸਤ ਉੱਥੇ ਕਿੱਦਾਂ ਆ ਚੱਲਦੀ ਆ, ਦੋਨੋਂ ਹੀ ਪਾਸੇ ਕਿੱਦੀ ਗੰਦੀ ਜਿਹੜੀ ਸਿਆਸਤ ਰਹਿੰਦੀ ਆ, ਇੱਕ ਦੂਜੇ ਦੇ ਦੁਸ਼ਮਣ ਬਣਨ ਦੀ ਜਿਹੜੀ ਆ ਉਹ ਲੋੜ ਨਹੀਂ।
ਜੀ ਬਿਲਕੁਲ ਇੱਦਾਂ ਦੇ। ਹਾਂਜੀ ਹੂੰ ਹੂੰ
ਉਹ ਤਾਂ ਇਹੀ ਚਾਹੁੰਦੇ ਆ ਵੀ ਤੁਹਾਨੂੰ ਆਪਸ ਦੇ ਵਿੱਚ ਅਸੀਂ ਲੜਾਈਏ ਤੇ ਤੁਹਾਡੇ ਉੱਤੇ ਇਦਾਂ ਹੀ ਜਿਹੜਾ ਉਹ ਰਾਜ ਜਿਹੜਾ ਉਹ ਕਰਦੇ ਰਹੀਏ।
ਹਾਂਜੀ ਬਿਲਕੁਲ
ਪਰ ਅਜਿਹੇ ਮਾਹੌਲਾਂ ਦੇ ਵਿੱਚ, ਅਜਿਹੇ ਮਾਹੌਲ ਦੇ ਵਿੱਚ ਸਾਰਿਆਂ ਦਾ ਜਿਹੜਾ ਰਾਸ਼ਟਰਵਾਦ ਆ ਉਹ ਚੜ ਜਾਂਦਾ ਆ, ਉਹ ਫਿਰ ਝੰਡੇ ਜਿਹੜੇ ਉਸ ਹਿਸਾਬ ਦੇ ਨਾਲ ਝੂਲਣ ਲੱਗ ਜਾਂਦੇ ਆ ਤੇ ਉਦਾਂ ਦੀਆਂ ਜਿਹੜੀਆਂ ਗੱਲਾਂ ਆ ਉਹ ਹੋ ਜਾਂਦੀਆਂ।
ਹੂੰ। <chuckles> ਹਾਂਜੀ।
ਤੇ ਸੋਸ਼ਲ ਮੀਡੀਆ ਕਰਕੇ ਪ੍ਰਵੀਨ ਜੀ ਵੀ ਰੌਲਾ ਰੱਪਾ ਫਿਰ ਥੋੜਾ ਜ਼ਿਆਦਾ ਜਿਹੜਾ ਉਹ ਪੈਣ ਲੱਗ ਜਾਂਦਾ ਆ।
ਹਾਂਜੀ, ਬਿਲਕੁਲ। ਹੂੰ।
ਕੌਣ ਸੱਚ ਬੋਲ ਰਿਹਾ, ਕੌਣ ਝੂਠ ਬੋਲ ਰਿਹਾ, ਇਹ ਤਾਂ ਆਉਣ ਵਾਲਾ ਸਮਾਂ ਜਿਹੜਾ ਉਹ ਦੱਸੇਗਾ, ਪਰ ਨੁਕਸਾਨ ਇਨਸਾਨੀਅਤ ਦਾ ਡੈਫੀਨੇਟਲੀ ਇਸ ਦੇ ਵਿੱਚ ਹੀ ਹੋਣਾ ਆ।
ਹੋਣਾ ਬਿਲਕੁਲ ਜੀ, ਜਿਵੇਂ ਤੁਸੀਂ ਕਿਹਾ ਸੋਸ਼ਲ ਮੀਡੀਆ ਦਾ ਲੰਘੇ ਦਿਨਾਂ ਦੇ ਵਿੱਚ ਇੱਕ ਆਪਾਂ ਦੇਖਿਆ ਵੀ ਇੱਕ ਬੀਬੀ ਜਿਹੜੀ ਜਿਹਦਾ ਪਤੀ ਮਾਰਿਆ ਗਿਆ ਸੀ ਉਸ ਅਟੈਕ ਦੇ ਵਿੱਚ ਜਿਹੜਾ ਪਹਿਲਗਾਮ ਦੇ ਵਿੱਚ ਹੋਇਆ ਸੀ।
ਉਸੇ ਦੇ ਨਾਂ ਤੇ ਆਪਰੇਸ਼ਨ ਸੰਧੂਰ ਰੱਖਿਆ ਹੋਵੇ।
ਹਾਂ ਹਾਂਜੀ, ਹਾਂਜੀ, ਹੋ ਸਕਦਾ।
ਹੂੰ
ਉਹ ਉਹਨੇ ਅਪੀਲ ਕੀਤੀ ਵੀ ਸਾਨੂੰ ਮੁਸਲਮਾਨਾਂ ਨੇ ਨਹੀਂ ਮਾਰਿਆ, ਸਾਨੂੰ ਅੱਤਵਾਦੀਆਂ ਨੇ ਮਾਰਿਆ।
ਜੀ, ਉਹਦੇ ਉਲਟ ਪੈ ਗਈ ਗੱਲ।
ਪਰ ਉਹ ਤੁਹਾਨੂੰ ਪਤਾ ਉਹਦੇ ਉਲਟ ਪੈ ਗਈ ਗੱਲ। ਉਹਨੂੰ ਸੋਸ਼ਲ ਮੀਡੀਆ ਤੇ ਟਰੋਲ ਕੀਤਾ ਗਿਆ, ਉਹਨੂੰ ਕਿਹਾ ਗਿਆ ਵੀ ਇਹਦੇ ਨਾਲ ਇਦਾਂ ਹੀ ਹੋਣਾ ਸੀ, ਇਹ ਡਿਜ਼ਰਵ ਕਰਦੀ ਹੈ। ਮਤਲਬ ਕਿੰਨੀ ਲੋਕਾਂ ਦੀ ਮਾਨਸਿਕਤਾ ਗਿਰ ਚੁੱਕੀ ਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਵੀ ਨੈਸ਼ਨਲ ਜਿਹੜਾ ਨੈਸ਼ਨਲਿਜ਼ਮ ਆ, ਰਾਸ਼ਟਰਵਾਦ ਆ, ਉਹ ਲੋਕਾਂ ਦਾ ਜਾਗਦਾ, ਪਰ ਮਨੁੱਖਤਾ ਦੇ ਉੱਤੇ ਕੋਈ ਵਾਦ ਨਹੀਂ ਹੁੰਦਾ, ਚਾਹੇ ਉਹ ਰਾਸ਼ਟਰਵਾਦ ਆ, ਚਾਹੇ ਉਹ ਕਿਸੇ ਤਰੀਕੇ ਦਾ ਵੀ ਵਾਦ ਆ। ਸੋ ਇਹ ਕਿਸੇ ਧਿਰ ਬਣ ਕੇ ਆਪਾਂ ਨੂੰ ਤਾਂ ਪਹਿਲਾਂ ਤੁਸੀਂ ਕਹਿ ਚੁੱਕੇ ਹੋ ਵੀ ਸਾਡੀ ਕੋਈ ਧਿਰ ਨਹੀਂ ਗੀ। ਸੋ ਅਸੀਂ ਤਾਂ ਦੋਨਾਂ ਧਿਰਾਂ ਨੂੰ ਇਹੀ ਕਹਿ ਸਕਦੇ ਹਾਂ ਭਾਈ ਟਿਕਟ ਰੱਖੋ। ਬਾਕੀ Punjabi ਜਿਹੜਾ ਉਹਨੂੰ ਨਹੀਂ ਇਸ ਮਾਮਲੇ ਦੇ ਵਿੱਚ ਕਿਸੇ ਵੀ ਤਰੀਕੇ ਦਾ ਫਾਇਦਾ, ਉਹਦਾ ਨੁਕਸਾਨ ਪਿਆ।
ਦੇਖੋ ਕਣਕ ਦੀਆਂ ਵਾਢੀਆਂ ਪਈਆਂ, ਠੀਕ ਹੈ ਨਾ, ਹੁਣ ਬਾਰਡਰ ਵਾਲੇ ਵਿਚਾਰੇ ਰੁੱਲ ਜਾਣੇ।
ਹਾਂਜੀ, ਹਾਂਜੀ। ਕਿ ਹਾਂਜੀ, ਸਾਡਾ ਹਜ਼ਾਰਾਂ ਏਕੜ ਫਸਲ ਆ।
ਸਿਚੁਏਸ਼ਨ ਕੀ ਦੀ ਸਿਚੁਏਸ਼ਨ ਕਿਹਨਾਂ ਦੀ ਮਾੜੀ ਹੋਣੀ?
ਹਾਂਜੀ।
ਆਪ ਯਾਦ ਹੋਣਾ ਜਦੋਂ ਪਿਛਲੀ ਵਾਰੀ ਇਦਾਂ ਦਾ ਸੀਗਾ, ਮੈਨੂੰ ਲੱਗਦਾ badal ਸਰਕਾਰ ਸੀਗੀ, ਟਰਾਲੀਆਂ ਭਰ ਭਰ ਕੇ ਲੋਕ ਵਿਚਾਰੇ ਕਿੱਦਾਂ ਅੰਦਰ ਨੂੰ ਜਿਹੜਾ ਉਹ ਮੁੜ ਕੇ ਆਏ ਸੀ।
ਹਾਂਜੀ, ਹਾਂਜੀ। ਹਾਂਜੀ।
ਆਪਾਂ ਜੋ ਪੰਜਾਬ ਦੇ ਹਾਲਾਤ ਦੇਖੇ ਸੀਗੇ, ਪਿੱਛੋਂ ਲੁੱਟਾਂ ਖੋਹਾਂ ਵੀ ਹੋ ਗਈਆਂ।
ਦੇਖੇ ਸੀ, ਹਾਂਜੀ, ਹਾਂਜੀ। ਹੋ ਗਈਆਂ ਬਿਲਕੁਲ, ਬਿਲਕੁਲ।
ਕੀ ਕੀ ਕੁਛ ਨਹੀਂ ਜਿਹੜਾ ਲੋਕਾਂ ਦੇ ਨਾਲ ਜਿਹੜਾ ਉਹ ਵਾਪਰਦਾ, ਨੁਕਸਾਨ ਆਮ ਲੋਕ ਦਾ ਹੀ ਇਸ ਦੇ ਵਿੱਚ ਹੁੰਦਾ ਆ।
ਹੂੰ। ਹਾਂਜੀ। ਹੋਣਾ ਆ, ਹਾਂਜੀ।
ਸੋ ਦੇਖੋ ਅੱਗੇ ਕੀ ਜਿਹੜਾ ਇਹ ਬਣਦਾ ਆ। ਨਾ ਕੁਛ ਆਪਣਾ ਸਟੇਟ ਨਾ ਹੋਣ ਕਰਕੇ, ਜਿਹੜਾ ਮੁਲਕ ਨਾ ਹੋਣ ਕਰਕੇ ਕਈ ਕੁਛ ਜਿਹੜੀ ਆ ਉਹ ਸਾਰੀ ਚੀਜ਼ ਜਿਹੜੀ ਉਹ ਚੱਲ ਰਹੀ ਆ।
ਸਹੀ ਹੈ। ਹੂੰ। ਹੂੰ।
ਸੋ ਬਹੁਤ ਕੁਛ ਆ। ਆਪਰੇਸ਼ਨ ਸੰਧੂਰ ਦੇ ਤਹਿਤ ਨੌ ਥਾਵਾਂ ਦੇ ਉੱਤੇ ਕਹਿੰਦੇ ਆ ਵੀ ਹਮਲੇ, ਜਿੱਦਾਂ ਇੱਕ ਵਾਰੀ ਫੇਰ ਦੱਸ ਜਾਈਏ ਵੀ ਉਹਨਾਂ ਨੇ ਕੀਤੇ ਆ।
ਜੀ, ਜੀ।
ਪਾਕਿਸਤਾਨ ਇਹ ਦਾਅਵਾ ਕਹਿ ਕਰ ਰਿਹਾ ਆ ਵੀ ਅਸੀਂ ਪੰਜ ਜਹਾਜ਼ ਜਿਹੜੇ ਇੰਡੀਆ ਦੇ ਸੁੱਟ ਲਏ ਆ। ਸਰਜੀਕਲ ਸਟ੍ਰਾਈਕ ਜਿੱਦਾਂ ਪਿਛਲੀ ਵਾਰੀ ਪ੍ਰਵੀਨ ਜੀ ਸੀਗਾ, ਮੂਵੀਆਂ ਮਾਵੀਆਂ ਵੀ ਬਹੁਤ ਉਹਨਾਂ ਨੇ ਜਿਹੜੀਆਂ ਉਹ ਬਣਾਈਆਂ, ਫਿਰ ਰਾਸ਼ਟਰਵਾਦ ਮੂਵੀਆਂ ਦੇ ਜ਼ਰੀਏ ਵੀ ਬਹੁਤ ਜ਼ਿਆਦਾ ਹੋ ਗਿਆ ਸੀਗਾ।
ਪਿਛਲੀ ਵਾਰੀ ਕੀਤੀ ਬਾਲਾਕੋਟ ਵਾਲੀ। ਹਾਂਜੀ। ਥੋਪਿਆ ਜਾਂਦਾ ਨਾ ਫਿਰ।
ਤੇ ਯੂਐਨ ਦੇ ਜਿਹੜੇ ਚੀਫ ਨੇ, ਸਕੱਤਰ ਨੇ ਐਂਟੋਨੀਓ ਗੁਟਰਸ, ਉਹਨਾਂ ਨੇ ਦੋਨਾਂ ਮੁਲਕਾਂ ਨੂੰ ਇਹ ਕਿਹਾ ਵੀ ਮੈਕਸਿਮਮ ਰਿਸਟ੍ਰੇਂਟ ਜਿਹੜਾ ਉਹ ਰੱਖੋ, ਵੀ ਇੱਕ ਦੂਜੇ ਦੇ ਨਾਲ ਜਿਹੜੇ ਇੱਕ ਹਿਸਾਬ ਦੇ ਨਾਲ ਸ਼ਾਂਤੀ ਜਿਹੜੀ ਉਹ ਬਣਾ ਕੇ ਰੱਖੋ। ਦੁਨੀਆ ਇਸ ਨੂੰ ਕਿਸ ਤਰੀਕੇ ਨਾਲ ਲਊਗੀ ਇਹ ਦੇਖਣ ਵਾਲੀ ਗੱਲ ਆ। ਟੈਨਸ਼ਨ ਇਸੇ ਲਈ ਵੱਧ ਰਹੀ ਆ ਵੀ ਦੋਨੋਂ ਪਰਮਾਣੂ ਸ਼ਕਤੀਆਂ ਨੇ।
ਹਾਂਜੀ, ਹਾਂਜੀ, ਬਿਲਕੁਲ।
ਜਿਹੜੇ ਪਾਕਿਸਤਾਨ ਦਾ ਮਿਨਿਸਟਰ ਸੀ, ਡਿਫੈਂਸ ਮਿਨਿਸਟਰ ਆਸਿਫ, ਉਹ ਰਸ਼ੀਆ ਦੇ ਵਿੱਚ ਜਾ ਕੇ ਉਹਨਾਂ ਨੇ ਬਿਆਨ ਦਿੱਤਾ ਸੀਗਾ ਵੀ ਜੇ ਪਰਮਾਣੂ ਹਮਲਾ ਵੀ ਕਰਨਾ ਪਿਆ ਤਾਂ ਅਸੀਂ ਉਸ ਦੇ ਵਿੱਚ ਪਿੱਛੇ ਨਹੀਂ ਹਟਾਂਗੇ।
ਹੂੰ, ਜੀ, ਜੀ।
ਸੋ ਇਹ ਇਦਾਂ ਦੇ ਬਿਆਨ, ਇਦਾਂ ਦੀਆਂ ਜਿਹੜੀਆਂ ਗੱਲਾਂ ਆ, ਉਹ ਬਾੜੀਆਂ ਜਿਹੜੀਆਂ ਉਹ ਗੁੱਡ ਹਾਂ, ਗੁੱਡ ਜਿਹੜੀਆਂ ਉਹ ਨਹੀਂ ਹੁੰਦੀਆਂ।
ਦੋਨਾਂ ਧਿਰਾਂ ਦੇ ਪੱਖ 'ਚ।
ਸੋ ਯੂਐਨ ਦੇ ਚੀਫ ਦੀ ਇਹ ਸੁਣਦੇ ਨੇ, ਨਹੀਂ ਸੁਣਦੇ ਨੇ, ਇਹ ਦੇਖਣ ਵਾਲੀ ਗੱਲ ਆ। ਅੱਠ ਦਹਾਕੇ ਹੋ ਚੱਲੇ ਆ, ਕਸ਼ਮੀਰ ਦਾ ਜਿਹੜਾ ਰੌਲਾ ਆ ਉਹ ਉਸੇ ਤਰੀਕੇ ਦੇ ਨਾਲ ਬਰਕਰਾਰ ਹੈਗਾ ਆ, ਤੇ ਉਸੇ ਦੇ ਚੱਲਦੇ ਆ ਇੱਕ ਵਾਰੀ ਫੇਰ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਇੱਕ ਵਾਰੀ ਫੇਰ ਜਿਹੜਾ ਕਨਫਲਿਕਟ ਆ ਉਹ ਹੋਰ ਜ਼ਿਆਦਾ ਵੱਧ ਚੁੱਕਾ ਹੈ।
ਹਾਂਜੀ ਬਿਲਕੁਲ ਜੀ, ਦੋਨਾਂ ਦੇਸ਼ਾਂ ਨੇ ਮਾਰਕੀਟ ਜਦੋਂ ਖੁੱਲਣੀ ਆ ਤੇ ਉਹਦੀ ਤੁਹਾਨੂੰ ਪਤਾ ਲੱਗ ਜਾਣਾ ਵੀ ਆਮ ਬੰਦਿਆਂ ਦਾ ਕਿੰਨਾ ਕੁ ਜਿਹੜੀ ਇਨਵੈਸਟਮੈਂਟ ਆ ਉਹ ਉਹਨਾਂ ਦੀ ਮਾਤੜ ਬੰਦਿਆਂ ਦੀ ਡੁੱਬ ਗਈ ਆ। ਆਲਰੇਡੀ ਪੁਆਇੰਟ ਟੂ ਉਹਦੀ ਫਰਕ ਪੈ ਗਿਆ ਸੀ ਇੰਡੀਅਨ ਮਾਰਕੀਟ ਨੂੰ ਜਦੋਂ ਇਸ ਹਮਲੇ ਦੀ ਖਬਰ ਆਜ ਤੱਕ ਵਰਗਿਆਂ ਨੇ ਜਾਂ ਹੋਰਾਂ ਨੇ ਬ੍ਰੇਕ ਕੀਤੀ ਸੀ।